ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੋਕ ਚੌਦਹ ਕੇ ਬਿਖੈ, ਜਗ ਜਾਪਹੀ ਜਿਹ ਜਾਪ। ਹੇ ਵਾਹਿਗੁਰੂ ਜੀ, ਚੌਦਾਂ ਲੋਕ, ਸੱਤ ਪਤਾਲ ਲੋਕ ਅਤੇ ਸੱਤ ਹੀ ਉੱਪਰਲੇ ਲੋਕ ਅਤੇ ਸੰਸਾਰ ਦੇ ਜਿਹੜੇ ਲੋਕ ਹਨ, ਉਹ ਸਾਰੇ ਹੀ ਆਪ ਜੀ ਦਾ ਜਾਪ ਜਪਦੇ ਹਨ। ਲੋਕ ਚੌਦਹ ਕੇ ਬਿਖੈ, ਚੌਦਾਂ ਲੋਕਾਂ ਦੇ ਵਿਖੇ ਵਿੱਚ, ਜਗ ਜਾਪਹੀ ਜਹ ਜਾਪ, ਅਤੇ ਸੰਸਾਰ ਦੇ ਜੀਵ ਜਿਹ ਜਾਪ, ਆਪ ਜੀ ਦਾ ਜਿਹੜਾ ਜਾਪ ਹੈ ਉਹ ਜਪਦੇ ਹਨ। ਆਦ ਦੇਵ ਅਨਾਦ ਮੂਰਤ, ਆਪ ਜੀ ਆਦ ਦੇਵ, ਸੋ ਦੇਵਤਿਆਂ ਦਾ ਵੀ ਮੁੱਢ ਹੋ, ਅਨਾਦ ਮੂਰਤ, ਤੇ ਆਪ ਜੀ ਦਾ ਮੂਰਤ ਜਿਹੜਾ ਸਰੂਪ ਹੈ ਅਨਾਦ ਮੁੱਢ ਤੋਂ ਰਹਿਤ ਹੈ, ਉਤਪਤੀ ਤੋਂ ਰਹਿਤ ਹੈ। ਥਾਪਿਓ ਸਭੈ ਜਿਹ ਥਾਪ, ਆਪ ਨੇ ਹੀ ਸੰਸਾਰ ਨੂੰ ਥਾਪਿਆ ਹੋਇਆ ਹੈ, ਟਿਕਾਇਆ ਹੋਇਆ ਹੈ। ਪਰਮ ਰੂਪ ਪੁਨੀਤ ਮੂਰਤ, ਹੇ ਵਾਹਿਗੁਰੂ ਜੀ, ਆਪ ਜੀ ਦਾ ਸਰੂਪ ਬਹੁਤ ਸੁੰਦਰ ਹੈ, ਪਰਮ ਵੱਡਾ ਹੈ। ਸੋ ਪੂਰਨ ਪੁਰਖ ਅਪਾਰ, ਆਪ ਜੀ ਪੂਰਨ ਪਰਿਪੂਰਨ ਹੋ, ਪੁਰਖ ਵਿਆਪਕ ਹੋ, ਅਪਾਰ ਪਾਰਾਵਾਰ ਤੋਂ ਰਹਿਤ ਹੋ। ਸਰਬ ਵਿਸ਼ਵ ਰਚਿਓ ਸੋਯੰ ਭਵ, ਸੋ ਸਾਰੇ ਹੀ ਵਿਸ਼ਵ ਸੰਸਾਰ ਨੂੰ ਆਪਣੇ ਆਪ ਤੋਂ ਹੀ ਆਪ ਜੀ ਨੇ ਰਚਿਆ ਹੈ। ਸੋ ਵਿਸ਼ਵ ਪਰਪੰਚ ਨੂੰ, ਸੰਸਾਰ ਨੂੰ ਆਪਣੇ ਆਪ ਤੋਂ ਹੀ ਰਚਿਆ ਹੈ। ਗੜਨ ਭੰਜਨ ਹਾਰ, ਆਪ ਜੀ ਘੜਨ ਵਾਲੇ ਅਤੇ ਭੰਨਣ ਵਾਲੇ ਹੋ। ਘੜਨ ਭਰਨ ਘੜਨ ਵਾਲੇ ਤੇ ਭੰਨਣ ਵਾਲੇ ਹੋ ਪ੍ਰਮਾਤਮਾ ਜੀ।